ਤੇਰੀ ਸਰਣ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਇ, ਰਾਖੋ ਸਰਮ ਸਾੜੀ ਜੀਉ। ਤੁਮਰੀ ਸਰਣਾ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲ, ਨਾਨਕ ਘਰ ਕੇ ਗੋਲੇ। ਪਰਮ ਸਨਮਾਨਯੋਗ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਕੱਲ੍ਹ ਆਪ ਜੀ ਨੇ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਰਵਣ ਕੀਤੀ ਸੀ। ਧੰਨ ਗੁਰੂ ਅਮਰਦਾਸ ਜੀ ਨੇ ਸਿੱਖ ਦੀਆਂ ਛੇ ਨਿਸ਼ਾਨੀਆਂ ਦੱਸੀਆਂ ਹਨ, ਜਿਹੜਾ ਸਿੱਖ ਸਨਮੁਖ ਹੈ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸਮਾਲੇ। ਚੌਥੀ ਨਿਸ਼ਾਨੀ ਹੈ ਆਪ ਛੱਡ। ਪੰਜਵੀਂ ਨਿਸ਼ਾਨੀ ਹੈ ਸਦਾ ਰਹਿ ਪਰਨੇ। ਛੇਵੀਂ ਨਿਸ਼ਾਨੀ ਹੈ ਗੁਰ ਬਿਨ ਅਵਰ ਨਾ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ। ਸੰਖੇਪ ਦੇ ਵਿੱਚ ਆਪਾਂ ਤਿੰਨ ਵਿਚਾਰਾਂ ਕੱਲ੍ਹ ਕੀਤੀਆਂ ਸੀ ਤੇ ਸੰਖੇਪ ਦੇ ਵਿੱਚ ਅੱਜ ਆਪਾਂ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਪ ਛੱਡ ਸਦਾ ਰਹੇ ਪਰਨੇ, ਆਪਣਾ ਭਾਵ ਖਤਮ ਕਰਕੇ। ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ।
ਜਿਸ ਤਰ੍ਹਾਂ ਆਪਾਂ ਸਾਧ ਸੰਗਤ ਜੀ ਬਚਨ ਪੜ੍ਹਦੇ ਹਾਂ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਇੱਕ ਮਿਕਤਾ ਹੋ ਜਾਏ, ਭੇਦ ਨਹੀਂ ਰੱਖਿਆ ਗੁਰੂ ਸਾਹਿਬ ਨੇ। ਸਿੱਖ ਨੂੰ ਹੀ ਗੁਰੂ ਬਣਾਇਆ ਨਾ, ਭਾਈ ਲਹਿਣਾ ਜੀ ਨੂੰ ਹੀ ਗੁਰੂ ਬਣਾਇਆ ਸੀ। ਸਿੱਖ ਹੀ ਸੀ ਨਾ ਬਾਬਾ ਅਮਰਦਾਸ ਜੀ, ਗੁਰੂ ਅਮਰਦਾਸ ਬਣੇ, ਸਿੱਖ ਸੀ ਨਾ ਭਾਈ ਜੇਠਾ ਜੀ। ਅੱਜ ਦੇ ਦਿਨ ਵੀ ਪੰਜ ਪਿਆਰੇ ਸਿੱਖ ਹੀ ਸਨ ਨਾ, ਗੁਰੂ ਪੰਥ ਦਾ ਦਰਜਾ ਦਿੱਤਾ। ਤੇ ਇਹ ਗੱਲ ਵੀ ਬਿਲਕੁਲ ਗਲਤ ਹੈ ਕਿ ਅੱਜ ਕਹਿਣਾ ਕਿ ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ। ਪੰਥ ਦਾ ਸਾਧ ਸੰਗਤ ਜੀ ਉਦਣ ਬਣਿਆ ਸੀ ਜਿੱਦਣ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਨਾਨਕ ਨਿਰਮਲ ਪੰਥ ਚਲਾਇਆ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ। ਅੱਜ ਤਾਂ ਸਾਨੂੰ ਸਤਿਗੁਰੂ ਨੇ ਇੱਕ ਕਰ ਦਿੱਤਾ, ਜਾਤਾਂ ਪਾਤਾਂ ਦੇ ਭੇਦ ਭਾਵ ਖਤਮ ਕਰ ਦਿੱਤੇ, ਊਚ ਨੀਚ ਦਾ ਭੇਦ ਭਾਵ ਖਤਮ ਕਰ ਦਿੱਤਾ, ਇੱਕੋ ਜਿਹੀ ਪਹਿਚਾਣ ਦਿੱਤੀ ਹੈ ਨਾ। ਸਿੱਖਾਂ ਦੇ ਨਾਲ ਸਿੰਘ ਸ਼ਬਦ ਤੇ ਕੌਰ ਲਾ ਦਿੱਤਾ ਗਿਆ, ਅੱਡਲੀ ਪਹਿਚਾਣ ਦੇ ਦਿੱਤੀ ਗਈ, ਬਖਸ਼ਿਸ਼ ਕਰ ਦਿੱਤੀ। ਗੁਰੂ ਸਾਹਿਬ ਕਹਿੰਦੇ ਜਿੱਦਣ ਤੱਕ ਮੈਂ ਹਾਂ ਓਨੇ ਤੱਕ ਤੂੰ ਨਹੀਂ ਹੈ, ਜਬ ਹਮ ਹੋਤੇ ਤਬ ਤੂੰ ਨਹੀਂ। ਤੇ ਸਿੱਖ ਦੀ ਇਹ ਚੌਥੀ ਨਿਸ਼ਾਨੀ ਹੈ ਆਪ ਛੱਡ ਆਪਣਾ ਭਾਵ ਕਿ ਮੈਂ ਕੁਛ ਹਾਂ ਨਹੀਂ, ਸਤਿਗੁਰੂ ਜੋ ਹੈ ਉਹ ਤੂੰ ਹੈ, ਹੈ ਤੂੰ ਹੈ ਤੂੰ ਹੋਵਣ ਹਾਰ। ਇੱਕ ਸਿੱਖ ਹੋਇਆ ਸਾਧ ਸੰਗਤ ਜੀ, ਉਹਦਾ ਨਾਮ ਇਤਿਹਾਸ ਵਿੱਚ ਆਇਆ ਭਾਈ ਲਾਲ ਸਿੰਘ। ਕਾਰੀਗਰ ਸੀ ਤੇ ਉਹਨੇ ਨਾ ਇੱਕ ਢਾਲ ਤਿਆਰ ਕੀਤੀ। ਇਤਿਹਾਸਕਾਰ ਲਿਖਦੇ ਗੈਂਡੇ ਦੀ ਖੱਲ ਦੀ ਤਿਆਰ ਕੀਤੀ, ਬੜੀ ਮਜ਼ਬੂਤ ਹੁੰਦੀ ਹੈ ਗੈਂਡੇ ਦੀ ਖੱਲ ਜਿਹੜੀ। ਉਹ ਢਾਲ ਤਿਆਰ ਕਰਕੇ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਿਆ। ਪਿਤਾ ਜੀ ਸਾਹਿਬ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ ਇਹ ਢਾਲ ਮੈਂ ਆਪ ਜੀ ਵਾਸਤੇ ਤਿਆਰ ਕੀਤੀ ਹੈ। ਸਤਿਗੁਰਾਂ ਨੇ ਢਾਲ ਆਪਣੇ ਹੱਥਾਂ ਵਿੱਚ ਲਈ ਤੇ ਆਖਿਆ, ਲਾਲ ਸਿੰਘ ਢਾਲ ਬਹੁਤ ਵਧੀਆ ਬਣਾਈ ਹੈ। ਕਿਉਂਕਿ ਜਿਹੜਾ ਹੰਕਾਰ ਹੈ ਨਾ, ਇੱਕ ਆਪਾਂ ਕੜ ਇਕੱਠੇ ਪੰਜ ਵਚਨ ਪੜ੍ਹਦੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇੱਕ ਸ਼ਬਦ ਹੈ ਹਉਮੈ।
ਉਹਦਾ ਜੇ ਤੁਸੀਂ ਅਲੱਗ-ਅਲੱਗ ਕਰਕੇ ਪੜ੍ਹੋਗੇ, ਹਾਂ ਮੈਂ, ਦੂਸਰਾ ਹੈ ਹੀ ਕੋਈ ਨਹੀਂ। ਇਹ ਬੜੀ ਜਲਦੀ ਆ ਜਾਂਦੀ ਹੈ, ਬੰਦਾ ਸਵੇਰੇ ਉੱਠ ਕੇ ਵੀ ਆ ਸਕਦੀ ਹੈ। ਫਿਰ ਜ਼ੋਰ-ਜ਼ੋਰ ਦੀ ਬਾਲਟੀ ਖੜਕਾਏਗਾ ਅੰਮ੍ਰਿਤ ਵੇਲੇ ਉੱਠ ਕੇ ਵੀ ਗੁਆਂਢੀਆਂ ਨੂੰ ਦੱਸ ਦਈਏ ਮੈਂ ਉੱਠ ਗਿਆ ਵੀ ਤੁਸੀਂ ਤਾਂ ਉੱਠਦੇ ਹੀ ਨਹੀਂ। ਇਹ ਕਦੇ ਵੀ ਹਲਕੀ ਬਹੁਤ ਸੂਖਸ਼ਮ ਜਿਹੀ ਚੀਜ਼ ਹੈ ਹਉਮੈ ਜਿਹੜੀ ਹੈ। ਤੇ ਅੰਦਰ ਜਿਸ ਵੇਲੇ ਕਿਸੇ ਦੀ ਤਾਰੀਫ ਹੁੰਦੀ ਹੈ ਤੇ ਬੜੀ ਜਲਦੀ ਪਕੜ ਵਿੱਚ ਆ ਜਾਂਦੀ। ਤੇ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਲਾਲ ਸਿੰਘ ਤੇ ਢਾਲ ਬੜੀ ਸੋਹਣੀ ਹੈ, ਗੁਰੂ ਸਾਹਿਬ ਮਹਾਰਾਜ ਇਹਦੇ ਵਿੱਚੋਂ ਗੋਲੀ ਵੀ ਨਹੀਂ ਨਿਕਲ ਸਕਦੀ। ਹੁਣ ਸਤਿਗੁਰ ਨੇ ਸੋਚਿਆ ਵੀ ਇਹ ਤਾਂ ਹੁਣ ਗੁਰੂ ਦਾ ਲਾਲ ਨਹੀਂ, ਇਹ ਤਾਂ ਹੁਣ ਪੱਥਰ ਹੀ ਬਣ ਗਿਆ, ਅੰਦਰ ਉਹਦੀ ਹਉਮੈ ਬੋਲਦੀ ਹੈ। ਫਿਰ ਸਤਿਗੁਰ ਨੇ ਕਿਹਾ, ਕਹਿਣ ਲੱਗੇ ਲਾਲ ਸਿੰਘਾ ਜੇ ਮੈਂ ਗੋਲੀ ਚਲਾਵਾਂ? ਕਹਿਣ ਲੱਗਾ ਸਤਿਗੁਰੂ ਜੀ ਤੁਸੀਂ ਚਲਾਓ ਜਾਂ ਕੋਈ ਹੋਰ ਸੂਰਮਾ ਗੋਲੀ ਚਲਾਏ, ਇਸ ਢਾਲ ਦੇ ਵਿੱਚੋਂ ਨਹੀਂ ਨਿਕਲ ਸਕਦੀ। ਤੇ ਸਤਿਗੁਰ ਨੇ ਕਿਹਾ ਵੀ ਠੀਕ ਹੈ, ਇਹਨੂੰ ਸਮਝਾਉਣਾ ਪਏਗਾ। ਕਹਿਣ ਲੱਗੇ ਅੰਮ੍ਰਿਤ ਵੇਲੇ ਆਈਂ ਵੀ ਦੀਵਾਨ ਸਜੇਗਾ ਨਾ, ਸਮਾਪਤੀ ਤੋਂ ਬਾਅਦ ਆਪਾਂ ਇਸ ਢਾਲ ਦੀ ਪਰਖ ਕਰਨੀ ਹੈ। ਸਤ ਬਚਨ ਚਲਾ ਤਾਂ ਗਿਆ, ਘਰ ਵਾਲੀ ਨੂੰ ਜਾ ਕੇ ਦੱਸਦਾ। ਤੇ ਉਹਨੇ ਆਖਿਆ ਪਤੀ ਦੇਵ ਕੀ ਬੋਲ ਕੇ ਆ ਗਏ ਸਤਿਗੁਰੂ ਜੀ ਨੂੰ? ਇਹ ਹੁਣ ਤੇਰੀ ਤੇ ਗੁਰੂ ਗੋਬਿੰਦ ਸਿੰਘ ਦੀ ਲੜਾਈ ਨਹੀਂ, ਇੱਥੇ ਤਾਂ ਹੰਕਾਰ ਤੇ ਨਿਰੰਕਾਰ ਦੀ ਲੜਾਈ ਹੋ ਗਈ। ਤੇ ਦੋਨੇ ਚੀਜ਼ਾਂ ਇੱਕ ਜਗ੍ਹਾ ਵਸ ਨਹੀਂ ਸਕਦੀਆਂ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇੱਕ ਥਾਇ। ਦੋਨੇ ਚੀਜ਼ਾਂ ਇੱਕ ਜਗ੍ਹਾ ਨਹੀਂ ਵਸ ਸਕਦੀਆਂ। ਤੇਰਾ ਹੰਕਾਰ ਗੁਰੂ ਕਲਗੀਧਰ ਪਾਤਸ਼ਾਹ ਜ਼ਰੂਰ ਤੋੜ ਦੇਣਗੇ। ਸਮਝ ਆਈ ਵੀ ਕਿਸ ਨੂੰ ਬੋਲ ਕੇ ਆ ਗਿਆ ਮੈਂ ਬਚਨ। ਅੰਮ੍ਰਿਤ ਵੇਲਾ ਹੋਇਆ, ਪੰਜ ਸਿੱਖਾਂ ਨੂੰ ਲੈ ਕੇ ਆਇਆ, ਉਹਨਾਂ ਨੂੰ ਪ੍ਰਸ਼ਾਦਾ ਛਕਾਇਆ, ਉਹਨਾਂ ਦੇ ਕੋਲੋਂ ਅਰਦਾਸ ਕਰਾਈ ਤੇ ਬੜੇ ਨਾਟਕੀ ਢੰਗ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਕੋਲ ਗਿਆ। ਗੁਰੂ ਸਾਹਿਬ ਜੀ ਇਹ ਢਾਲ ਹੈ, ਪਰ ਇੱਕ ਵਾਰੀ ਤੁਸੀਂ ਪਰਖਣ ਤੋਂ ਪਹਿਲਾਂ ਤੁਸੀਂ ਆਪਣੇ ਹੱਥਾਂ ਦੇ ਵਿੱਚ ਲੈ ਲਓ, ਅਸੀਸ ਦਿਓ। ਤੇ ਜਦੋਂ ਖੜ ਗਿਆ ਨਾ ਸਾਹਮਣੇ ਅਰਦਾਸ ਕਰਦਾ, ਢਾਲ ਲੈ ਕੇ ਤਾਂ ਖੜ ਗਿਆ। ਇਧਰ ਗੁਰੂ ਕਲਗੀਧਰ ਪਾਤਸ਼ਾਹ ਨੇ ਬੰਦੂਕ ਬੁਲਾ ਲਈ, ਨਿਸ਼ਾਨਾ ਬਣਾ ਲਿਆ, ਅਰਦਾਸ ਕਰ ਰਿਹਾ। ਤੇ ਜਦੋਂ ਕਾਫੀ ਸਮਾਂ ਹੋ ਗਿਆ ਤੇ ਗੁਰੂ ਸਾਹਿਬ ਜੀ ਨੇ ਫਾਇਰ ਉੱਪਰ ਕਰ ਦਿੱਤਾ। ਤੇ ਸਿੱਖਾਂ ਨੇ ਪੁੱਛਿਆ ਗੋਲੀ ਕਿਉਂ ਨਹੀਂ ਮਾਰੀ ਸਤਿਗੁਰੂ ਜੀ? ਉਹ ਕਹਿਣ ਲੱਗੇ ਉਹ ਤਾਂ ਅਰਦਾਸ ਕਰਦਾ ਸੀ, ਗੁਰੂ ਨਾਨਕ ਨੇ ਹੱਥ ਰੱਖਿਆ ਸੀ, ਉੱਥੇ ਥੋੜੀ ਗੋਲੀ ਚੱਲਦੀ, ਤੇ ਉੱਥੇ ਤਾਂ ਫਿਰ ਗੁਰੂ ਨਾਨਕ ਰੱਖਿਆ ਕਰਨ ਆ ਗਿਆ। ਉਹ ਗੱਲ ਸੀ ਕਿ ਆਪ ਛੱਡ ਮੈਂ ਕੁਝ ਵੀ ਨਹੀਂ ਹਾਂ, ਕਿ ਸਾਨੂੰ ਪਤਾ ਸਮਝ ਆ ਜਾਏ ਵੀ ਗੁਰੂ ਕੀ ਨਹੀਂ ਕਰ ਸਕਦਾ, ਕਾ ਸਤਿਗੁਰ ਨੇ ਕੀ ਨਹੀਂ ਕੀਤਾ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜੋ ਸਾਡੇ ਵਾਸਤੇ ਕੀਤਾ, ਮੈਂ ਕਹਿੰਦਾ ਜਨਮਾਂ ਦੇ ਜਨਮ ਵੀ ਅਸੀਂ ਲੈ ਲਈਏ ਨਾ, ਅਸੀਂ ਉਹਦਾ ਕਰਜ਼ਾ ਨਹੀਂ ਉਤਾਰ ਸਕਦੇ।
ਨਾ ਉਹਦੀਆਂ ਸਿਫਤਾਂ ਕੀਤੀਆਂ ਜਾ ਸਕਦੀਆਂ। ਭਾਵੇਂ ਸਤਿਗੁਰ ਦੀ ਸਰੀਰਕ ਉਮਰ ਬਤਾਲੀ ਸਾਲ ਦੀ ਹੈ ਕਲਗੀਧਰ ਪਾਤਸ਼ਾਹ, ਤੁਸੀਂ ਬਤਾਲੀ ਜਨਮ ਵੀ ਆਪਾਂ ਲੈ ਲਈਏ ਨਾ ਤੇ ਉਸੀਆਂ ਸਿਫਤਾਂ ਨਹੀਂ ਕਰ ਸਕਦੇ। ਕਲਗੀਧਰ ਪਾਤਸ਼ਾਹ ਇੰਨਾ ਬੇਅੰਤ ਹੈ। ਕਿੱਡੀ ਵੱਡੀ ਸਾਡੇ ਤੇ ਕਿਰਪਾ ਕੀਤੀ। ਮੈਂ ਸਵੇਰੇ ਬੇਨਤੀ ਕੀਤੀ ਸੀ, ਉਹ ਲੋਕ ਜਿਹੜੇ ਭੇਦ ਭਾਵ ਦੇ ਵਿੱਚ ਆ ਗਏ, ਲੋਕਾਂ ਨੂੰ ਇੱਕ ਕਰ ਦਿੱਤਾ ਕਿ ਅਸੀਂ ਅੱਜ ਇੱਕ ਹੈ। ਅੱਜ ਅਲੱਗ-ਅਲੱਗ ਸਾਡੇ ਗੁਰਦੁਆਰੇ ਆ, ਪੰਜਾਬ ਦੇ ਵਿੱਚ ਚਲੇ ਜਾਓ, ਜੱਟਾਂ ਦਾ ਗੁਰਦੁਆਰਾ ਆ, ਰਾਮਗੜੀਆਂ ਦਾ ਗੁਰਦੁਆਰਾ ਆ, ਚਮਾਰਾਂ ਦਾ ਗੁਰਦੁਆਰਾ, ਮਤਲਬ ਨਾਮ ਕਿੱਦਾਂ ਦੇ ਦੇ ਦਿੱਤੇ। ਸਤਿਗੁਰੂ ਨੇ ਇੱਕ ਦਿੱਤਾ ਨਾਮ ਤਾਂ ਗੁਰੂ ਦਾ ਦਵਾਰ। ਅੰਮ੍ਰਿਤ ਜੀ ਆ ਫਲਾਣੇ ਬਾਬੇ ਦਾ ਅੰਮ੍ਰਿਤ ਹੈ, ਆ ਫਲਾਣੇ ਡੇਰੇ ਦਾ ਅੰਮ੍ਰਿਤ ਹੈ, ਅਸੀਂ ਤਾਂ ਫਲਾਣੇ ਬਾਬਾ ਜੀ ਤੋਂ ਅੰਮ੍ਰਿਤ ਛਕਿਆ। ਕਲਗੀਧਰ ਪਾਤਸ਼ਾਹ ਕਿੱਥੇ ਗਏ? ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਦਿੱਤੀ। ਉਸ ਤੋਂ ਪਹਿਲਾਂ ਬਾਣੀ ਦਿੱਤੀ ਹੈ। ਬਾਣੀ ਦੇ ਨਾਲੋਂ ਸਾਡੇ ਅੰਦਰੋਂ ਵਿਕਾਰ ਧੋਤੇ ਜਾਣ। ਦੋਨੇ ਚੀਜ਼ਾਂ ਜ਼ਰੂਰੀ ਹੈ, ਬਾਣੀ ਅਤੇ ਬਾਣਾ, ਭਗਤੀ ਤੇ ਸ਼ਕਤੀ ਦੋਨੇ ਸਤਿਗੁਰ ਨੇ ਦਿੱਤੀ। ਆ ਦੇਖੋ ਨਾ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਝੁੱਲਦਾ ਹੈ, ਨਿਸ਼ਾਨ ਸਾਹਿਬ ਦੇ ਉੱਪਰ ਖੰਡਾ ਲੱਗਾ ਰਹਿੰਦਾ ਹੈ ਵੀ ਜਿਹੜਾ ਗੁਰੂ ਘਰ ਕੋਈ ਐਸੀ ਭਾਵਨਾ ਨਾਲ ਆਏਗਾ, ਭੈੜੀ ਭਾਵਨਾ ਨਾਲ ਆਏਗਾ, ਉਹਦੇ ਵਾਸਤੇ ਖੰਡਾ ਹੈ, ਨਹੀਂ ਤਾਂ ਫਿਰ ਉਹ ਫਰਲਾ ਕਹਿ ਰਿਹਾ ਆਓ ਵੀ ਸਾਰਿਆਂ ਵਾਸਤੇ ਹੀ ਹੈ ਗੁਰੂ ਘਰ, ਸਾਰਿਆਂ ਦੇ ਵਾਸਤੇ। ਕੋਈ ਵੀ ਆਪਾਂ ਕੰਮ ਕਰ, ਕੜਾਹ ਪ੍ਰਸ਼ਾਦ ਵੀ ਵਰਤਾਉਂਦੇ ਹਾਂ ਤਾਂ ਪਹਿਲਾਂ ਕਿਰਪਾਨ ਭੇਟ ਹੁੰਦੀ ਹੈ, ਅਲੱਗ ਨਹੀਂ ਕਰ ਸਕਦੇ ਜੋ ਸਤਿਗੁਰ ਨੇ ਕਿਹਾ। ਪਰ ਇਹ ਨਹੀਂ ਕਿ ਮੈਂ ਸਿਰਫ ਸ਼ਸਤਰ ਪਾ ਲਿਆ ਤੇ ਮੈਂ ਅੰਮ੍ਰਿਤ ਛਕ ਲਿਆ ਤੇ ਮੈਂ ਪਹੁੰਚ ਗਿਆ, ਨਹੀਂ, ਅਸੀਂ ਪੜ੍ਹਾਈ ਸ਼ੁਰੂ ਕਰਨੀ ਹੈ, ਦਾਖਲਾ ਸੀ ਪੜ੍ਹਾਈ। ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸਿਆ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਭਾਗਾਂ ਵਾਲੇ ਤੁਸੀਂ ਬੈਠੇ ਹੋ, ਬਾਣੀ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਕਿਉਂਕਿ ਇਹਦੇ ਵਿੱਚੋਂ ਸਾਨੂੰ ਸਮਝ ਆਉਣੀ ਹੈ, ਇਹਦੇ ਵਿੱਚੋਂ ਸਮਝ ਆਉਣੀ। ਆਪ ਛੱਡ ਆਪਣਾ ਭਾਵ ਕਰ, ਮੈਂ ਨਹੀਂ ਕੁਛ ਕਰ ਰਿਹਾ ਕਿ ਜੋ ਕਰ ਰਿਹਾ ਸਤਿਗੁਰੂ ਮਹਾਰਾਜ ਤੂੰ ਕਰ ਰਿਹਾ, ਤੇਰਾ ਕੀਤਾ ਹੈ। ਕਬੀਰ ਸਾਹਿਬ ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਸ ਹਰ ਕੀਆ ਭਾਇਓ ਕਬੀਰ ਕਬੀਰ। ਜੋ ਕਰਦਾ ਪਰਮੇਸ਼ਰ ਕਰ ਰਿਹਾ, ਸਤਿਗੁਰੂ ਮੈਂ ਨਹੀਂ ਕਰ ਰਿਹਾ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ। ਤੇ ਇਹ ਗੁਣ ਜਿਹੜੇ ਗੁਰੂ ਅਮਰਦਾਸ ਜੀ ਦੱਸ ਰਹੇ ਆ ਵੀ ਸਿੱਖ ਦੇ ਅੰਦਰ ਇਹ ਚੌਥਾ ਗੁਣ ਹੋਣਾ ਚਾਹੀਦਾ ਹੈ, ਆਪ ਛੱਡ। ਤੇ ਪੰਜਵਾਂ ਗੁਣ ਹੈ ਸਦਾ ਰਹੈ ਪਰਨੇ। ਪਰਨੇ ਮਤਲਬ ਸ਼ਰਨ ਵਿੱਚ ਰਵੇ।
ਅਨੀਤੀ ਦੇ ਚਾਰ ਭੇਦ ਹੈ। ਸ਼ਰਨ ਸਿਧਾਂਤ ਗੁਰਮਤਿ ਦੇ ਵਿੱਚ ਪ੍ਰਮੁੱਖ ਹੈ। ਆਪ ਨੀਤੀ ਦੇ ਭੇਦ ਨਾ, ਸ਼ਾਮ, ਦਾਮ, ਦੰਡ, ਭੇਦ। ਸ਼ਾਮ ਦਾ ਅਰਥ ਕੀ ਹੁੰਦਾ? ਸਮਰਪਣ ਕਰਨਾ। ਇਹਦੀ ਸ਼ਰਨ ਵਿੱਚ ਆ ਗਏ ਨਾ, ਸਭ ਕੁਝ ਮਿਲ ਜਾਏਗਾ। ਆਪ ਛੱਡ ਸਦਾ ਰਹੇ ਪਰਨੇ। ਇੱਕ ਸ਼ਬਦ ਹੁੰਦਾ ਗੁਰੂ ਰਾਮਦਾਸ ਜੀ ਦਾ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅਬ ਤੇ ਜਬ ਦਾ ਪੰਜਾਬੀ ਚ ਬੋਲਾਂਗੇ ਹੁਣ। ਹੁਣ ਸਤਿਗੁਰੂ ਤੇਰੀ ਸ਼ਰਨ ਵਿੱਚ ਆਇਆ ਹਾਂ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਜਦੋਂ ਆਪ ਛੱਡ ਸਦਾ ਰਹੇ ਪਰਨੇ, ਲੋਕਾਂ ਨੇ ਚੰਗਾ ਵੀ ਕਹਿਣਾ, ਲੋਕਾਂ ਨੇ ਬੁਰਾ ਵੀ ਕਹਿਣਾ, ਪਰ ਕਹਿੰਦੇ ਉਹਦੇ ਨਾਲ ਜੁੜ ਜਾ। ਲੋਕਨ ਕੀ ਚਤਰਾਈ ਉਪਮਾ ਤੈ ਬਸੰਤਰ ਜਾਰ। ਉਹਨੂੰ ਅੱਗ ਵਿੱਚ ਸਾੜ ਦੇ, ਚੰਗਾ ਕਹਿਣ ਵਾਲਿਆਂ ਨੂੰ ਤੇ ਮਾੜੇ ਕਹਿਣ ਵਾਲਿਆਂ ਦੀ ਗੱਲਾਂ ਨੂੰ ਸਾੜ ਦੇ। ਲੋਕਨ ਕੀ ਚਤਰਾਈ ਉਪਮਾ ਤੈ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਤੇ ਸਾਨੂੰ ਇੰਨਾ ਭਰੋਸਾ ਹੋਣਾ ਚਾਹੀਦਾ, ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੈ ਕਿਰਪਾ ਧਾਰ, ਜਨ ਨਾਨਕ ਸ਼ਰਨ ਤੁਮਾਰੀ ਹਰ ਜੀਉ ਰਾਖੋ ਲਾਜ ਮੁਰਾਰ। ਉਹਦੀ ਸ਼ਰਨ ਵਿੱਚ ਆ ਕੇ ਕੀ ਹੁੰਦਾ? ਇਹ ਪੰਜਵਾਂ ਗੁਣ ਹੈ, ਸਦਾ ਰਹੇ ਪਰਨੇ। ਸ਼ਬਦ ਪੜ੍ਹਦੇ ਆ ਨਾ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਸਾਡੇ ਡਰ ਦੂਰ ਹੋ ਜਾਂਦੇ, ਦੁੱਖ ਬਿਨਸੇ ਸੁਖ ਪਾਇਆ। ਜੇ ਨਾ ਡਰ ਹੀ ਖਤਮ ਨਹੀਂ ਹੋਇਆ, ਜੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਵੀ ਸੇਵਕ ਤੇ ਸਿੱਖ ਇਹ ਜਿਹੜੇ ਆ ਗੁਰੂ ਦੇ ਨਾਲ ਜੁੜਦੇ ਆ, ਤੇ ਜੇ ਸਿੱਖ ਦਾ ਡਰ ਹੀ ਖਤਮ ਨਹੀਂ ਹੋਇਆ, ਗੁਰੂ ਨੇ ਤਾਂ ਸਿੱਖ ਨੂੰ ਗੁਰੂ ਬਣਾ ਦਿੱਤਾ, ਭਾਈ ਲਹਿਣੇ ਨੂੰ ਗੁਰੂ ਬਣਾ ਦਿੱਤਾ, ਗੁਰੂ ਬਾਬਾ ਅਮਰਦਾਸ ਨੂੰ ਗੁਰੂ ਅਮਰਦਾਸ ਬਣਾ ਦਿੱਤਾ ਹੈ ਦੁਨੀਆ ਦੇ ਵਿੱਚ। ਤੇ ਸਤਿਗੁਰੂ ਨੇ ਕਿਰਪਾ ਕੀਤੀ ਸਾਧ ਸੰਗਤ ਜੀ, ਉਹ ਜਿਹੜੀ ਬਖਸ਼ਿਸ਼ ਕੀਤੀ ਕਿ ਜਦੋਂ ਅਸੀਂ ਉਹਦੇ ਦਰ ਤੇ ਆਉਂਦੇ ਹਾਂ ਸਾਡਾ ਡਰ ਖਤਮ ਹੋਣਾ ਚਾਹੀਦਾ। ਕਹਿੰਦੇ ਫਿਰ ਸੇਵਕਾਂ ਦਾ ਏਕ ਨਹੀਂ ਚਾਕਰੀ, ਜਿਤ ਭਉ ਖਸਮ ਨਾ ਜਾਏ, ਨਾਨਕ ਸੇਵਕ ਕਾਢੀਐ ਸਦ ਹੀ ਰਹੇ ਸਮਾਏ। ਸੇਵਕ ਤਾਂ ਉਹ ਹੈ ਜਿਹਦਾ ਡਰ ਹੀ ਖਤਮ ਕਰ ਦਿੱਤਾ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਡੇ ਉੱਪਰ ਕਿਰਪਾ ਕੀਤੀ। ਉਹ ਲੋਕ ਜਿਹੜੇ ਜਾਤਾਂ ਪਾਤਾਂ ਦੇ ਵਿੱਚ ਵੰਡੇ ਜਾ ਚੁੱਕੇ ਸੀ, ਉਹਨਾਂ ਦਾ ਡਰ ਖਤਮ ਕੀਤਾ। ਲੋਕ ਜਿਹੜੇ ਸੀ ਚਾਕੂ ਚੁੱਕ ਕੇ ਨਹੀਂ ਦੇਖਦੇ ਸੀ। ਕਿਹਾ ਨਾ, ਕਾਮ ਹਮਾਰਾ ਤੋਲੇ ਤਕੜੀ, ਨੰਗੀ ਕਰਦ ਕਭੀ ਨਾ ਪਕੜੀ, ਚਿੜੀ ਉਡੇ ਹਮ ਹੀ ਡਰ ਜਾਏ, ਦੁਸ਼ਮਣ ਸੇ ਕੈਸੇ ਲੜ ਪਾਏ।
ਤੇ ਗੁਰੂ ਸਾਹਿਬ ਨੇ ਕੀ ਕੀਤਾ? ਕਹਿੰਦੇ ਗਿੱਦੜੋਂ ਕੋ ਸ਼ੇਰ ਬਣਾਉ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਔਰ ਕਰਕੇ ਦਿਖਾਇਆ ਨਾ ਜੋ ਕਿਹਾ ਗੁਰੂ ਸਾਹਿਬ ਜੀ ਮਹਾਰਾਜ, ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਪਰ ਜਦੋਂ ਉਹਦੀ ਉਹਦੀ ਸ਼ਰਨ ਵਿੱਚ ਅਸੀਂ ਆਉਂਦੇ, ਉਹਦੀ ਸ਼ਰਨ ਵਿੱਚ ਆ ਗਏ ਕਿ ਹੇ ਸਤਿਗੁਰੂ ਤੇਰੀ ਸ਼ਰਨ ਵਿੱਚ ਆਏ ਆ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਕਦੋਂ ਕਹਿੰਦੇ ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਸਭ ਕਹਿੰਦੇ ਇੱਕ ਛੇਵਾਂ ਗੁਣ ਹੈ, ਆਪ ਛੱਡ ਸਦਾ ਰਹੇ ਪਰਨੇ। ਛੇਵਾਂ ਗੁਣ ਹੈ ਗੁਰ ਬਿਨ ਅਵਰ ਨਾ ਜਾਣੇ ਕੋਈ। ਆਪਣੇ ਗੁਰੂ ਤੋਂ ਬਿਨਾ ਹੋਰ ਕਿਸੇ। ਸਿੱਖ ਦਾ ਜਿਹੜਾ ਗੁਰੂ ਹੈ, ਅਸੀਂ ਪੜ੍ਹਦੇ ਹਾਂ ਰੋਜ਼ ਸਾਧ ਸੰਗਤ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਸਤਿਕਾਰਯੋਗ ਹੈ, ਸਨਮਾਨਯੋਗ ਹੈ ਸਿੱਖ ਦੇ ਵਾਸਤੇ। ਪਰ ਸਿੱਖ ਦਾ ਗੁਰੂ ਕੌਣ ਹੈ? ਉਹ ਸ਼ਬਦ ਗੁਰੂ ਹੈ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਗੁਰੂ ਦੇ ਨਾਲ ਕਿੱਦਾਂ ਰਹਿਣਾ? ਗੁਰੂ ਸ਼ਬਦ ਸਰੂਪ ਹੈ, ਸਿੱਖ ਜਿਹੜਾ ਹੈ ਸੁਰਤ ਰੂਪ ਦੇ ਵਿੱਚ ਹੈ। ਸ਼ਬਦ ਦੇ ਨਾਲ ਸਾਂਝ ਪਾਉਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰ। ਕਿੰਨੇ ਕੁ ਗੁਰੂ ਬਣਾਓਗੇ? ਇੱਕ ਆਏਗਾ ਮਰ ਜਾਏਗਾ, ਇੱਕ ਆਏਗਾ ਦੂਸਰਾ ਮਰ ਜਾਏਗਾ। ਇੱਕ ਨਾ ਮਾਤਾ ਚਲੇ ਗਈ ਕਿਸੇ ਬਾਬੇ ਦੇ ਡੇਰੇ ਤੇ, ਬਾਬਾ ਜੀ ਮੈਂ ਤੁਹਾਨੂੰ ਆਪਣਾ ਗੁਰੂ ਬਣਾਉਣਾ ਹੈ। ਤੇ ਬਾਬਾ ਜੀ ਬੜੇ ਮਜ਼ਾਕੀਏ ਸੀ ਤੇ ਉਹਨਾਂ ਨੇ ਆਖਿਆ ਮਾਤਾ ਹਲੇ ਤੱਕ ਗੁਰੂ ਧਾਰਨ ਨਹੀਂ ਕੀਤਾ। ਕਹਿੰਦੀ ਬਾਬਾ ਜੀ ਪੇਕੇ ਘਰ ਦੇ ਵਿੱਚ ਗੁਰੂ ਧਾਰਨ ਕੀਤਾ ਸੀ, ਕਿੱਥੇ ਗਏ? ਕਹਿੰਦੇ ਜੀ ਉਹ ਤਾਂ ਚੜ੍ਹਾਈ ਕਰ ਗਏ, ਚੋਲਾ ਛੱਡ ਗਏ। ਇਦਾਂ ਦੇ ਸ਼ਬਦ ਪੜ੍ਹੇ ਜਾਂਦੇ, ਚੋਲਾ ਛੱਡ ਗਏ। ਤੇ ਵਿਆਹ ਤੋਂ ਬਾਅਦ ਅਸੀਂ ਮੀਆਂ ਬੀਬੀ ਨੇ ਦੋਨਾਂ ਨੇ ਗੁਰੂ ਧਾਰਨ ਕੀਤਾ ਤੇ ਉਹ ਵੀ ਦੁਨੀਆ ਛੱਡ ਗਿਆ। ਤੇ ਕਹਿਣ ਲੱਗਾ ਹੁਣ ਮੇਰਾ ਨੰਬਰ ਲਾਏਂਗੀ? ਮੈਂ ਤੈਨੂੰ ਦੱਸਦਾ, ਇਦਾਂ ਦਾ ਗੁਰੂ ਹੈ ਰਹਿੰਦੀ ਦੁਨੀਆ ਤੱਕਰ ਉਹ ਗੁਰੂ ਕਾਇਮ ਰਹੇ, ਉਹ ਹੈ ਸ਼ਬਦ ਗੁਰੂ। ਸ਼ਬਦ ਗੁਰੂ ਦੇ ਨਾਲ, ਆਪਣੇ ਸਰੀਰ ਨਾਲ ਨਹੀਂ ਕਲਗੀ ਗੁਰੂ ਨਾਨਕ ਸਾਹਿਬ ਨੇ ਜੋੜਿਆ, ਦਸਾਂ ਜਾਮਿਆਂ ਦੇ ਵਿੱਚ ਪੜ੍ਹ ਲਓ, ਉਹਦੇ ਨਾਲ ਜੋੜਿਆ। ਤੇ ਸਤਿਗੁਰੂ ਕਹਿੰਦੇ ਭਾਈ ਸਿੱਖ ਜਿਹੜਾ ਹੈ ਗੁਰ ਬਿਨ ਅਵਰ ਨਾ ਜਾਣੇ ਕੋਈ, ਬਾਣੀ ਗੁਰੂ ਹੈ। ਸਤਿਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਪੈਂਤੀ ਮਹਾਪੁਰਸ਼ਾਂ ਦੀ ਬਾਣੀ, ਉਹਦੇ ਵਿੱਚ ਬ੍ਰਾਹਮਣ ਵੀ ਹੈ, ਉਹਦੇ ਵਿੱਚ ਮੁਸਲਮਾਨ ਵੀ ਹੈ, ਜਿਨ੍ਹਾਂ ਨੂੰ ਲੋਕੀ ਨੀਵੀਂ ਜਾਤ ਦੇ ਕਹਿੰਦੇ ਸੀ ਉਹ ਵੀ ਇੱਥੇ ਆ। ਸਤਿਗੁਰੂ ਨੇ ਤਾਂ ਇੱਕ ਕਰ ਦਿੱਤਾ ਨਾ। ਗੁਰੂ ਨਾਨਕ ਸਾਹਿਬ ਨੇ ਸੋਚਿਆ ਵੀ ਜੇ ਪਰਿਵਾਰ ਦੇ ਵਿੱਚ ਛੇ ਜੀ ਆ, ਛੇ ਦੀ ਵਿਚਾਰਧਾਰਾ, ਸੰਸਾਰ ਦੀ ਵਿਚਾਰਾ ਇੱਕ ਧਾਰਾ ਇੱਕ ਤਾਂ ਹੋ ਸਕਦੀ ਹੈ, ਉਹਨੂੰ ਇਕੱਠਾ ਕੀਤਾ ਨਾ ਗੁਰੂ ਸਾਹਿਬ ਮਹਾਰਾਜ ਨੇ। ਜਿਸ ਤਰ੍ਹਾਂ ਸਤਿਕਾਰਯੋਗ ਭਾਈ ਸਾਹਿਬ ਜੀ ਵੀ ਸਿਰੇ ਬੇਨਤੀ ਕਰ ਰਹੇ ਸੀ, ਕਿਉਂਕਿ ਅਸੀਂ ਦੱਸ ਨਹੀਂ ਸਕੇ ਲੋਕਾਂ ਨੂੰ, ਅਸੀਂ ਚਾਰ ਦੀਵਾਰੀ ਤੋਂ ਬਾਅਦ ਗੁਰੂ ਸਾਹਿਬ ਦਾ ਸੰਦੇਸ਼ ਦੱਸਿਆ ਨਹੀਂ ਹੈ। ਤੇ ਗੁਰੂ ਸਾਹਿਬ ਮਹਾਰਾਜ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਕਹਿੰਦੇ ਛੇਵਾਂ ਗੁਣ ਹੈ ਗੁਰ ਬਿਨ ਅਵਰ ਨਾ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਤੇ ਨਾਲ ਫਿਰ ਇਹ ਵੀ ਕਹਿ ਦਿੱਤਾ, ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਵੇਕੀਆ ਜਾਏ, ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਵੇ। ਤੇ ਸਾਡੇ ਉੱਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਸਾਨੂੰ ਇਹ ਗੁਣ ਬਖਸ਼ਿਸ਼ ਕੀਤੇ। ਮੈਂ ਹਮੇਸ਼ਾ ਬੇਨਤੀ ਕਰਦਾ, ਉਦਾਹਰਨ ਦੇ ਰਿਹਾ, ਆਖਰੀ ਸਮਾਪਤੀ ਕਰ ਰਿਹਾ, ਗੁਰੂ ਸਾਹਿਬ ਨੇ ਸਾਡੇ ਅੰਦਰ ਗੁਣ ਪਾਏ ਆ। ਦੇਖੋ ਨਾ, ਅੰਮ੍ਰਿਤ ਸੰਚਾਰ ਤੋਂ ਪਹਿਲਾਂ ਹੁਣ ਸਵਾਲ ਕਈ ਹੁੰਦੇ ਆ ਕਿ ਕਲਗੀਧਰ ਪਾਤਸ਼ਾਹ ਪਹਿਲਾਂ ਆਪ ਵੀ ਅੰਮ੍ਰਿਤ ਛਕ ਸਕਦੇ ਸੀ ਜਾਂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪਰਿਵਾਰ ਨੂੰ ਅੰਮ੍ਰਿਤ ਛਕਾ ਸਕਦੇ ਸੀ, ਪਰ ਗੁਰੂ ਸਾਹਿਬ ਨੇ ਸਿੱਖਾਂ ਦੇ ਅੰਦਰ ਇਹ ਗੁਣ ਪੈਦਾ ਕੀਤੇ, ਪੰਜ ਗੁਣ ਪਾਏ ਆ। ਅਸੀਂ ਇਹ ਨਾਮ ਬੱਚਿਆਂ ਨੂੰ ਵੀ ਸਿਖਾਉਂਦੇ ਆ, ਆਪ ਵੀ ਪੜ੍ਹਦੇ ਆ, ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਤਰਤੀਬ ਦੇ ਨਾਲ ਪੜ੍ਹਦੇ ਆ ਨਾ। ਇੱਕ ਇਹਦੇ ਪਿੱਛੇ ਸਤਿਗੁਰੂ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੈ ਕਿ ਸਿੱਖ ਦੇ ਅੰਦਰ ਸਭ ਤੋਂ ਪਹਿਲਾਂ ਦਇਆ ਹੋਣੀ ਚਾਹੀਦੀ ਹੈ, ਤੇ ਜਿਹਦੇ ਅੰਦਰ ਦਇਆ ਹੋਏਗੀ ਉਹਦੇ ਅੰਦਰ ਧਰਮ ਹੋਏਗਾ। ਧੌਲ ਧਰਮ ਦਇਆ ਕਾ ਪੂਤ। ਜੇ ਮਾਈ ਨਹੀਂ ਪੈਦਾ ਹੋਈ ਤੇ ਪੁੱਤਰ ਕਿੱਥੋਂ ਪੈਦਾ ਹੋ ਜਾਏਗਾ? ਜਿਸ ਬੰਦੇ ਅੰਦਰ ਦਇਆ ਹੀ ਨਹੀਂ ਹੈ ਉਹ ਧਰਮੀ ਕਿੱਦਾਂ ਹੋ ਸਕਦਾ? ਜੇ ਕਲਗੀਧਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਜੇ ਸਤਿਗੁਰੂ ਨੇ ਹਿੰਦੂ ਨੂੰ ਸਮਝਾਇਆ ਤੇ ਉੱਥੇ ਵੀ ਪਹਿਲਾਂ ਦਇਆ ਦੀ ਗੱਲ ਕੀਤੀ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਜੇ ਮੁਸਲਮਾਨ ਨੂੰ ਸਮਝਾਇਆ ਉੱਥੇ ਵੀ ਦਇਆ ਦੀ ਗੱਲ ਕੀਤੀ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਜੋਗੀਆਂ ਨੂੰ ਸਮਝਾਇਆ ਗਿਆਨ ਦਇਆ ਭੰਡਾਰ। ਸਿੱਖ ਦੇ ਅੰਦਰ ਸਭ ਤੋਂ ਪਹਿਲਾਂ ਦਇਆ ਤੇ ਧਰਮ, ਉਹ ਧਰਮੀ ਹੈ, ਉਹਦੇ ਅੰਦਰ ਧਰਮ ਪੈਦਾ ਕੀਤਾ। ਤੇ ਜਿਹਦੇ ਅੰਦਰ ਦਇਆ ਹੈ, ਧਰਮ ਹੈ, ਉਹਦੇ ਅੰਦਰ ਹਿੰਮਤ ਹੋਏਗੀ। ਤੇ ਮੋਹਕਮ ਦਾ ਅਰਥ ਹੁੰਦਾ ਦ੍ਰਿੜਤਾ, ਤੇ ਉਹ ਫਿਰ ਦੁਨੀਆ ਤੇ ਰਾਜ ਕਰਦਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਐਸੇ ਦਿਨ ਨੂੰ ਮਨਾਉਣਾ ਕਰ ਰਹੇ ਹਾਂ ਜਿੱਦਣ ਸਤਿਗੁਰੂ ਜੀ ਨੇ ਸਾਨੂੰ ਇੱਕ ਪਹਿਚਾਣ ਬਖਸ਼ਿਸ਼ ਕੀਤੀ, ਸਾਡੇ ਨਾਵਾਂ ਦੇ ਨਾਲ ਸਿੰਘ ਤੇ ਕੌਰ ਦਿੱਤਾ। ਅੰਮ੍ਰਿਤ ਗੁਰੂ ਸਾਹਿਬ ਮਹਾਰਾਜ, ਇਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਜੋ ਪੜ੍ਹਾਈ ਪੜ੍ਹਾਈ ਜਾ ਰਹੀ ਸੀ, ਜਿੱਦਣ ਜ਼ਿੰਮੇਵਾਰੀ ਸਿੱਖ ਨੇ ਚੁੱਕੀ ਆ ਤੇ ਸਤਿਗੁਰੂ ਮਹਾਰਾਜ ਨੇ ਖੰਡੇ ਦੀ ਪੌਲ ਦਿੱਤੀ ਹੈ, ਇਹ ਸਿੱਖੀ ਦੇ ਘਰ ਦੇ ਵਿੱਚ ਦਾਖਲਾ ਹੈ। ਇੱਥੋਂ ਅਸੀਂ ਪੜ੍ਹਾਈ ਸ਼ੁਰੂ ਕਰਨੀ ਹੈ। ਦੋ ਗੱਲਾਂ ਹਮੇਸ਼ਾ ਯਾਦ ਰੱਖਣੀਆਂ, ਦੋ ਹੁਕਮ ਕੀਤੇ ਗੁਰੂ ਸਾਹਿਬ ਨੇ। ਇੱਕ, ਤਖਤ ਸ੍ਰੀ ਕੇਸਗੜ੍ਹ ਸਾਹਿਬ ਪ੍ਰਿਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਸਕੇ। ਦੂਸਰਾ ਹੁਕਮ ਨੰਦੇੜ ਦੀ ਧਰਤੀ ਤੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਬਹੁਤ ਆਪ ਜੀ ਵਡਭਾਗੇ ਹੋ ਜੋ ਖਾਲਸੇ ਦਾ ਪ੍ਰਗਟ ਦਿਵਸ ਬੜੀ ਧੂਮ-ਧਾਮ ਦੇ ਨਾਲ ਹਰੇਕ ਸਾਲ ਦੀ ਤਰ੍ਹਾਂ ਮਨਾਉਣਾ ਕਰ ਰਹੇ ਹੋ। ਇਸ ਅਸਥਾਨ ਦੇ ਮੁੱਖ ਸੇਵਾਦਾਰ ਸਰਦਾਰ ਗੁਰਵੇਸ਼ ਸਿੰਘ ਜੀ ਹੋੜਾ, ਉਹਨਾਂ ਦੀ ਪੂਰੀ ਟੀਮ ਜਿਹੜੀ ਹੈ, ਪ੍ਰਬੰਧਕ ਕਮੇਟੀ ਹੈ, ਬੜੀ ਲਗਨ ਦੇ ਨਾਲ ਦਿਨ ਰਾਤ ਇੱਕ ਕਰਕੇ ਇਸ ਕੰਮ ਨੂੰ ਸਿਰੇ ਚੜ੍ਹਦੇ ਹਨ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੈ, ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਗੁਰੂ ਗ੍ਰੰਥ ਗੁਰੂ ਪੰਥ ਦੀ ਸੇਵਾ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨ, ਕਿਉਂਕਿ ਜੋ ਸਾਡੀ ਸੰਗਤ ਹੈ, ਚਾਹੇ ਸਿੰਘ ਸਭਾ ਹੈ, ਚਾਹੇ ਗੁਰਦੁਆਰਾ ਸ੍ਰੀ ਕਲਗੀਧਰ ਆਨੰਦ ਨਗਰ ਹੈ, ਕਿਉਂਕਿ ਜਦੋਂ ਅਸੀਂ ਇੱਕ ਹੋ ਜਾਵਾਂਗੇ ਨਾ ਇੱਕ, ਤੇ ਸਾਡੇ ਅਸੀਂ ਬਹੁਤ ਤਾਕਤ ਹੈ ਸਾਡੇ ਕੋਲ। ਤੇ ਇਹ ਮੈਂ ਇੱਥੇ ਬਹੁਤ ਕੁਝ ਸਿੱਖ ਲਿਆ ਤੁਹਾਡੇ ਕੋਲੋਂ ਵੀ ਸਾਡੇ ਅੰਦਰ ਜਦੋਂ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ, ਸਮਾਗਮ ਕਰਦੇ ਹਾਂ, ਅਸੀਂ ਇੱਕ ਹੋ ਕੇ, ਕਿਉਂਕਿ ਏਕਤਾ ਜਿਹੜੀ ਹੈ, ਇੱਕ ਦੇ ਨਾਲ ਜੁੜਨਾ ਤੇ ਸਾਨੂੰ ਇੱਕ ਹੋਣਾ ਹੀ ਪੈਣਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬਹੁਤ ਭਾਗਾਂ ਵਾਲੇ ਹੋ ਤੇ ਆਪਾਂ ਸਾਰੇ ਹੀ ਇਸ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਸਾਡੇ ਕੋਲ ਸਿੱਖ ਕੌਮ ਦੇ ਮਹਾਨ ਕੀਰਤਨੀਏ, ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਤਿਕਾਰਯੋਗ ਭਾਈ ਸ਼ੌਕੀਨ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜੋ ਸਾਨੂੰ ਕੀਰਤਨ ਦੇ ਦੁਆਰਾ ਗੁਰੂ ਚਰਨਾਂ ਨਾਲ ਜੋੜ ਰਹੇ ਹਨ। ਆਓ ਉਹਨਾਂ ਦੇ ਕੋਲੋਂ ਕੀਰਤਨ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।